ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦੇ ਬਕਾਏ ਸੰਬੰਧੀ ਚੱਲ ਰਿਹਾ ਹੈ ਕੇਸ, ਜਿਸ ਦੀਆਂ ਕਈ ਹੈਰਿੰਗ ਦੋ ਹਜ਼ਾਰ ਚੌਵੀ ਦੇ ਵਿੱਚ ਹੋਈਆਂ ਸਨ, ਯਾਨੀ ਕਿ ਪਿਛਲੇ ਸਾਲ ਹੋਈਆਂ ਸਨ, ਅਤੇ ਇਸ ਦੀ ਡੇਟ ਜਿਹੜੀ ਹੈ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਪੱਚੀ ਨੂੰ ਜਿਹੜੀ ਡਬਲ ਬੈਂਚ ਤੇ ਹੋਈ ਹੈ। ਅਸਲ ਦੇ ਵਿੱਚ ਇਹ ਕੇਸ ਸੀ ਏ ਪੀ ਸੀ ਸੰਤਾਲੀ ਪੰਜਾਬ ਵਿੱਤ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਅਜੇ ਕੁਮਾਰ ਸੈਨਾ ਆਈ A S versus Balwant Singh and others ਵਿਰੁੱਧ ਇੱਕ ਅਪੀਲ ਦੇ ਰੂਪ ਦੇ ਵਿੱਚ ਪਾਇਆ ਹੋਇਆ ਹੈ। ਇਸ ਕੇਸ ਰਾਹੀਂ ਪੰਜਾਬ ਸਰਕਾਰ ਆਪਣੇ ਖਰਚਿਆਂ ਦੇ ਵੇਰਵੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦੇ ਰੂਪ ਦੇ ਵਿੱਚ ਦੇਣ ਤੋਂ ਬਾਅਦ ਬਚ ਗਈ ਹੈ, ਪਰੰਤੂ ਏਜੀ ਪੰਜਾਬ ਨੂੰ ਕੋਰਟ ਦੇ ਵਿੱਚ ਬਕਾਏ ਜਾਰੀ ਕਰਨ ਸੰਬੰਧੀ ਇੱਕ ਨਿਸ਼ਚਿਤ ਸ਼ਡਿਊਲ ਬਣਾਉਣ ਦੀ ਸਿਕਿਉਰਿਟੀ ਜ਼ਰੂਰ ਦੇਣੀ ਪਈ ਸੀ ਅਤੇ ਕਿਹਾ ਕਹਿਣਾ ਪਿਆ ਸੀ ਕਿ ਸਰਕਾਰ ਇੱਕ ਨਿਸ਼ਚਿਤ ਸ਼ਡਿਊਲ ਸਟ੍ਰੀਮਲਾਈਨ ਕਰਕੇ ਬਕਾਏ ਨਿਸ਼ਚਿਤ ਸਮੇਂ ਤੇ ਅਦਾ ਕਰ ਦੇਵੇਗੀ। ਇਸ ਦੇ ਲਈ ਗਿਆਰਾਂ ਫਰਵਰੀ ਦੀ ਤਰੀਕ ਤੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਅਤੇ ਆਸ ਕੀਤੀ ਜਾ ਰਹੀ ਸੀ ਕਿ ਇਸ ਮਿਤੀ ਦੀ ਹੀਅਰਿੰਗ ਦੌਰਾਨ ਬਕਾਏ ਜਾਰੀ ਕਰਨ ਸੰਬੰਧੀ ਕੋਈ ਠੋਸ ਫੈਸਲਾ ਜਿਹੜਾ ਨਿਕਲ ਕੇ ਸਾਹਮਣੇ ਆਵੇਗਾ, ਪਰੰਤੂ ਹੁਣ ਇਹ ਇਸ ਦਾ ਕੇਸ ਦੀ ਜਿਹੜੀ ਸੁਣਵਾਈ ਸਿਰਫ ਦੋ ਦਿਨਾਂ ਬਾਅਦ ਦੇ ਗੈਪ ਦੇ ਨਾਲ ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਰੱਖੀ ਗਈ ਹੈ ਅਤੇ ਇਹ ਅਰਜੈਂਟ ਲਿਸਟ ਟਾਈਪ ਤੇ ਵਿੱਚ ਰੱਖੀ ਗਈ ਹੈ। ਇੱਕ ਗੱਲ ਤਾਂ ਸਪਸ਼ਟ ਨਜ਼ਰ ਆ ਰਹੀ ਹੈ ਕਿ ਅਗਲੀ ਤਰੀਕ ਇੰਨੀ ਨੇੜੇ ਰੱਖੇ ਜਾਣ ਤੋਂ ਉਮੀਦ ਬਣ ਰਹੀ ਹੈ ਕਿ ਹੁਣ ਇਸ ਕੇਸ ਦਾ ਨਿਪਟਾਰਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਜਲਦ ਹੀ ਕਰ ਦਿੱਤੇ ਜਾਣ ਦੀ ਸੰਭਾਵਨਾ ਹੈ। ਗਿਆਰਾਂ ਫਰਵਰੀ ਦੀ ਸੁਣਵਾਈ ਸੰਬੰਧੀ ਸਰਦਾਰ ਜਸਵਿੰਦਰ ਸਿੰਘ ਆਹਲੂਵਾਲੀਆ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਹੈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਦੁਆਰਾ ਹੁਣ ਸਾਰੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਨਜ਼ਰਾਂ ਇੱਕ ਵਾਰ ਫਿਰ ਤੋਂ ਚੌਦਾਂ ਦੋ ਦੋ ਹਜ਼ਾਰ ਪੱਚੀ ਨੂੰ ਡਬਲ ਬੈਂਚ ਤੇ ਹੋਣ ਵਾਲੀ ਸੁਣਵਾਈ ਤੇ ਟਿਕੀਆਂ ਹੋਈਆਂ ਹਨ ਅਤੇ ਆਸ ਕੀਤੀ ਜਾ ਰਹੀ ਹੈ ਕਿ ਇਸ ਅਗਲੀ ਸੁਣਵਾਈ ਦੇ ਦੌਰਾਨ ਜ਼ਰੂਰ ਹੀ ਕੋਈ ਅੱਛੀ ਖਬਰ ਜ਼ਰੂਰ ਮੁਲਾਜ਼ਮਾਂ ਤੇ ਪੈਨਸ਼ਨ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਸੰਬੰਧੀ ਉਹਨਾਂ ਨੂੰ ਮਿਲੇਗੀ। ਅਜਿਹਾ ਹੀ ਹੋਵੇ ਤੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲੰਮੇ ਸਮੇਂ ਤੋਂ ਲਟਕਦੀਆਂ ਇਸ ਵੱਡੀ ਮੰਗ ਤੇ ਦੇ ਪੂਰੇ ਹੋਣ ਦੀ ਉਮੀਦ ਹੈ। ਇਸ ਦੇ ਲਈ ਅਸੀਂ ਤਹਿ ਦਿਲੋਂ ਦੁਆ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ ਲਈ ਧੰਨਵਾਦ ਜੀ। ਚੈਨਲ ਤੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ।